ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਖੜੇ ਆ ਜੀ ਨਕੋਦਰ। ਨਕੋਦਰ ਆਏ ਆ ਜੀ ਆਪਾਂ ਚਾਂਪ ਖਾਣ। ਚਾਂਪ ਖਾਣ ਕਿੱਥੇ ਆਏ ਆ ਜੀ? ਆਪਾਂ ਆਏ ਆ ਜੀ ਮਿਸਟਰ ਸਿੰਘ ਸੋਇਆ ਚਾਪ। ਆ ਲਓ ਜੀ, ਆਪਾਂ ਇੱਥੇ ਆਏ ਆ ਜੀ। ਇੱਥੇ ਆਪਣੇ ਗੁਰੂ ਦਾ ਸਿੰਘ ਸਾਬਤ ਸੂਰਤ ਸਰਦਾਰ ਜੀ ਜਿਹੜੇ ਆਪਣੇ ਚਾਂਪ ਖਿਲਾਉਂਦੇ ਨੇ, ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਪਹਿਲਾਂ ਵੀ ਬਾਈ ਹੁਣਾਂ ਦਾ ਅਸੀਂ ਸ਼ੂਟ ਕਰ ਚੁੱਕੇ ਆ, ਵੀਡੀਓ ਬਣਾ ਚੁੱਕੇ ਆ। ਬਾਈ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਕੀ ਹਾਲ ਚਾਲ?
ਬੜੀ ਕਿਰਪਾ ਜੀ।
ਕਿਰਪਾ ਪੂਰੀ।
ਹਾਂਜੀ, ਆਨੰਦ।
ਲਓ ਮੈਂ ਇਧਰਲੇ ਪਾਸੇ ਆ ਜਾ ਥੋੜਾ ਜਿਹਾ ਹਨਾ।
ਆ ਜਾਓ ਜੀ, ਆ ਜਾਓ, ਆ ਜਾਓ।
ਹੋਰ ਸੁਣਾਓ ਬਾਈ ਜੀ, ਠੀਕ ਠਾਕ?
ਬੜੀ ਕਿਰਪਾ ਹੈ ਜੀ।
ਕਿਵੇਂ ਚੱਲ ਰਿਹਾ? ਪਹਿਲਾਂ ਕੰਮ ਕਾਰ ਦੱਸੋ ਬਾਈ ਜੀ।
ਕੰਮ ਕਾਰ ਠੀਕ ਹੈ ਜੀ, ਗੁਰੂ ਪਾਤਸ਼ਾਹ ਦੀ ਕਿਰਪਾ ਆ
ਕਿਆ ਬਾਤ ਹੈ ਜੀ। ਅੱਛਾ, ਆਪਾਂ ਗੱਲਾਂ ਬਾਤਾਂ ਦਾ ਪਹਿਲਾਂ ਦੋ ਤਿੰਨ ਵਲੌਗ, ਦੋ ਵਲੌਗ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ।
ਜੀ।
ਅੱਛਾ, ਰੌਲਾ ਹੁਣ ਇੱਕ ਚੀਜ਼ ਆ ਗਿਆ ਵੀ ਚਾਂਪ ਨੂੰ ਲੈ ਕੇ, ਚਾਂਪ 'ਚ ਮੈਦੇ ਮੁੱਦੇ ਦਾ ਬੜਾ ਰੌਲਾ ਚੱਲਦਾ ਪਿਆ।
ਜੀ।
ਠੀਕ ਆ, ਮੋਮੋਜ਼ ਵਾਲਾ ਤਾਂ ਚਲੋ ਅਲੱਗ ਚੱਲਦਾ, ਇਹ ਚਾਂਪ ਦਾ ਵੀ ਅਲੱਗ ਚੱਲਦਾ ਰੌਲਾ। ਇਹ ਕੀ ਹੈ ਕੀ ਆ, ਸਾਨੂੰ ਥੋੜਾ ਕਲੀਅਰ ਕਰੋਗੇ?
ਦੇਖੋ ਵੀਰ ਜੀ, 2 ਮਿੰਟ ਜੀ, ਮੈਂ ਕਸਟਮਰ ਨਾਲ ਵੀ ਗੱਲ ਕਰ ਲਾਂ।
ਹਾਂਜੀ ਹਾਂਜੀ, ਨਾਲ ਕਰੋ ਜੀ, ਕਰੋ ਜੀ,
ਹਾਂਜੀ ਵੀਰ ਜੀ, ਲਓ ਇਹ ਇੱਥੇ ਖਾਣੀ ਵੀਰੇ? ਠੀਕ ਹੈ।
ਨਾਲ ਨਾਲ ਆਪਾਂ ਗੱਲਬਾਤ ਕਰੀ ਜਾਣੀ ਆ।
ਔਰ ਵੀ ਜਿਹੜਾ 150 ਜੀ। ਹਾਂਜੀ, ਲਓ ਵੀਰੇ।
ਹਾਂਜੀ ਭਾਜੀ।
ਮੈਂ ਤਾਂ ਇਹ ਕਹੂੰਗਾ ਜਿੰਨੇ ਵੀ ਮੇਰੇ ਕਸਟਮਰ ਆ ਜਾਂ ਫੋਲੋਅਰ ਆ ਜਿਹੜੇ ਤੁਹਾਡੇ ਹੈਗੇ ਆ, ਜਿਹੜੇ ਤੁਹਾਡੇ ਚੈਨਲ ਦੇਖਦੇ ਆ, ਉਹਨਾਂ ਨੇ ਕਹਿਣਾ ਮੇਰੇ ਘਰ ਵਿਜ਼ਿਟ ਕਰ ਲਓ ਔਰ ਆ ਕੇ ਦੇਖੋ ਕਿੰਨੀ ਸਾਫ਼ ਸਫਾਈ ਆ, ਜਿੱਥੇ ਗੁਰਬਾਣੀ ਦਾ ਪ੍ਰਵਾਹ ਚੱਲਦਾ, ਗੁਰਬਾਣੀ ਦੇ ਨਾਲ ਗੁਰਬਾਣੀ ਚੱਲਦੀ ਤੇ ਨਾਲ ਸਾਡਾ ਕੰਮ ਚੱਲਦਾ।
ਹੂੰ ਜੀ, ਹਾਂ ਜੀ, ਕਿਆ ਬਾਤ ਹੈ ਭਾਜੀ,
ਸਵੇਰੇ 8 ਵਜੇ ਸ਼ੁਰੂ ਹੋਈਦਾ, 3 ਵਜੇ ਤੱਕ ਤਿਆਰੀ ਹੁੰਦੀ ਆ, ਉਸ ਤੋਂ ਬਾਅਦ ਅਸੀਂ ਰੇਹੜੀ ਤੇ ਆਈਦਾ।
ਵਾਹ ਜੀ ਵਾਹ। ਭਾਜੀ ਮੈਦੇ ਵਾਲਾ ਚੱਕਰ ਕੀ ਆ? ਉਹ ਜਿਹੜੀ ਪਿਓਰ ਮੈਦਾ, ਦੂਜਾ ਮੈਦਾ, ਉਹ ਕੀ ਚੱਕਰ ਕੀ ਆ ਉਹ?
ਦੇਖੋ ਭਾਜੀ, ਜਿੰਨਾ ਦੇਖੋ ਇਹਦੇ ਵਿੱਚ ਅਗਰ ਤੁਸੀਂ ਮੈਦਾ ਨਹੀਂ ਪਾਓਗੇ, ਅਗਰ ਤੁਸੀਂ ਮੈਦਾ ਨਹੀਂ ਪਾਓਗੇ, ਇਹਨੇ ਸੀਖ ਚੋਂ ਨੀਚੇ ਗਿਰ ਜਾਣਾ।
ਹਾਂਜੀ,
ਜਿੱਦਾਂ ਮੈਂ ਸੀਖਾਂ ਲਗਾਈਆਂ ਹੋਈਆਂ, ਵੇਖੋ।
ਅੱਛਾ, ਹਾਂਜੀ,
ਜੇ ਕੋਈ ਕਵੇ ਵੀ 100% ਸੋਇਆ, ਨੋ, ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ। ਮੈਂ ਚੈਲੰਜ ਕਰਦਾ ਵੀ 100% ਸੋਇਆ ਹੋ ਹੀ ਨਹੀਂ ਸਕਦਾ, 20% ਮੈਦਾ ਪੈਂਦਾ।
ਅੱਛਾ
ਔਰ ਜਿਹੜੀ ਬਾਜ਼ਾਰੀ ਹੁੰਦੀ ਆ ਉਹ ਉਲਟ ਹੈ, ਉਹ 80% ਮੈਦਾ ਹੁੰਦਾ ਆ, 20% ਸੋਇਆ ਹੁੰਦਾ, ਕਿਉਂਕਿ ਉਹ ਜਦੋਂ ਆਪਾਂ ਰੋਸਟ ਕਰਦੇ ਨਾ, ਉਹ ਚਿੜੀ ਹੋ ਜਾਂਦੀ ਆ।
ਅੱਛਾ ਅੱਛਾ ਅੱਛਾ। ਇੱਕ ਬ੍ਰਾਂਡਡ ਖੋਖੇ ਤੋਂ ਨੇ ਤਰਨ ਤਾਰਨ ਤੋਂ ਬਾਈ ਹੁਣੀ, ਉਹ ਵੀ ਸਰਦਾਰ ਜੀ ਨੇ ਆਪਣੇ, ਉਹ ਕਹਿੰਦੇ ਜੀ ਸਾਡੇ ਕੋਲ ਪਿਓਰ ਚਾਂਪ ਹੁੰਦੀ ਆ ਤੇ ਸਾਡੇ ਕੋਲ ਮਹਿੰਗੀ ਚਾਂਪ ਹੁੰਦੀ ਆ, ਸਸਤੀ ਚਾਂਪ।
ਤੁਸੀਂ ਜਾਓ, ਵਿਜ਼ਿਟ ਕਰੋ, ਦੇਖੋ ਕਿਸ ਤਰ੍ਹਾਂ ਬਣਾਉਂਦੇ ਆ, ਕਿੱਥੋਂ ਆਉਂਦੀ ਹੈ, ਕੀ ਹੈ, ਤੁਹਾਡੇ ਕੋਲ ਪੂਰਾ ਪ੍ਰੋਸੀਜਰ ਦੇਖੋਗੇ ਫੇਰ ਹੀ ਪਤਾ ਲੱਗੂਗਾ ਤੁਹਾਨੂੰ।
ਓਕੇ।
ਕਹਿਣ ਨੂੰ ਤਾਂ ਮੈਂ ਕਹਿ ਦਿੰਦਾ ਵਾਂ ਪਿਆ।
ਹੂੰ। ਤੇ ਬਾਈ ਜਿਹੜੀ ਇਹ ਚਾਂਪ ਤੁਹਾਡੇ ਕੋਲ ਆਉਂਦੀ ਹੈ, ਮਾਰਕੀਟ ਚੋਂ ਆਉਂਦੀ ਹੈ ਜਾਂ ਕਿਵੇਂ ਆਉਂਦੀ ਹੈ? ਥੋੜਾ ਜਿਹਾ ਇਹ ਵੀ ਕਲੀਅਰ ਕਰੋ ਅੱਜ।
ਦੇਖੋ ਜੀ, ਪਹਿਲਾਂ ਤਾਂ ਮਾਰਕੀਟ ਦੇ ਵਿੱਚੋਂ ਆਉਂਦੀ ਸੀ, ਹੁਣ ਮੈਂ ਖੁਦ ਹੀ ਤਿਆਰ ਕਰ ਲੈਂਦਾ, ਕਿਉਂਕਿ ਜੋ ਹਾਂ ਹੁਣ ਜੋ ਜੋ ਗੰਦਮੰਦ ਹੁੰਦਾ ਨਾ, ਗੰਦਮੰਦ ਦੇਖ ਕੇ ਰਹਿ ਨਹੀਂ ਹੁੰਦਾ, ਚਾਹੇ ਜਿੰਨਾ ਮਰਜ਼ੀ ਕੋਈ ਕਹਿ ਦੇਵੇ ਵੀ ਹਾਂ ਸਾਫ਼ ਸੁਥਰਾ ਹੈ, ਪਰ ਨਹੀਂ।
ਅੱਛਾ, ਹੁਣ ਤੁਸੀਂ ਖੁਦ ਤਿਆਰ ਕਰਦੇ ਹੋ? ਅੱਛਾ, ਹੂੰ,
ਤੁਸੀਂ ਮੋਮੋਜ਼ ਵਾਲੀਆਂ ਵੀਡੀਓ ਕਿੰਨੀਆਂ ਦੇਖ ਚੁੱਕੇ ਆ, ਠੀਕ ਹੈ ਕਿ ਨਹੀਂ?
ਬਿਲਕੁਲ,
ਹੁਣ ਪੰਜਾਬ ਨੂੰ ਥੋੜੀ ਬਹੁਤੀ ਸਮਝ ਲੱਗ ਗਈ ਪੰਜਾਬੀਆਂ ਨੂੰ ਵੀ ਹਾਂ ਵਧੀਆ ਫੂਡ ਕਿਹੜਾ ਆ ਤੇ ਘਟੀਆ ਕਿਹੜਾ ਵਾ।
ਹਾਂ, ਨਿਕੰਮਾ ਕਿਹੜਾ ਆ, ਇਸ ਕਰਕੇ ਚੰਗਾ ਫੂਡ ਖਾਣ ਵਾਲੇ ਲੋਕ ਆਉਂਦੇ ਨੇ।
ਹਾਂ, ਖਾਣ ਵਾਲੇ ਹਾਂ ਬਿਲਕੁਲ ਆਉਂਦੇ ਆ ਮੇਰੇ ਕੋਲ, ਉਹ ਆ ਕੇ ਕਹਿੰਦੇ ਵਾਕਈ ਸਰਦਾਰ ਜੀ ਚਾਂਪ ਤੁਹਾਡੀ ਬੈਸਟ ਆ।
ਹਾਂ,
ਬੜੇ ਦੂਰੋਂ ਦੂਰੋਂ ਆਉਂਦੇ ਲੋਕੀ।
ਕਿਆ ਬਾਤ ਹੈ ਜੀ, ਬਿਲਕੁਲ। ਤੇ ਭਾਜੀ ਕੀ ਰੇਟ ਚਾਂਪ ਦਾ ਰੇਟ ਕੀ ਆ, ਪਹਿਲਾਂ ਤਾਂ ਦੱਸ ਦਿਓ ਆਪਣਾ।
ਜਿਹੜੀਆਂ ਤੇ ਹੈਗੀਆਂ ਜੀ 200 ਵਿੱਚ, ਉਹ ਹੈਗੀਆਂ ਮਿਕਸ ਔਰ ਤੰਦੂਰੀ।
ਆਪਾਂ ਨਾਲ ਨਾਲ ਦਿਖਾਈ ਚੱਲੀਏ। ਤੁਹਾਡੇ ਕੋਲ ਵੈਰਾਈਟੀ ਕਿਹੜੀ ਕਿਹੜੀ ਹੁੰਦੀ ਆ?
ਹਾਂਜੀ, ਆ ਮਿਕਸ ਹੋ ਗਈ ਜੀ, ਆਹ ਤੰਦੂਰੀ ਚਾਂਪ ਹੋ ਗਈ ਜੀ।
ਅੱਛਾ ਜੀ। ਓਕੇ ਜੀ।
ਔਰ ਇਹਦੇ ਵਿੱਚ ਇੱਕ ਮੁਗਲਈ ਚਾਂਪ ਆਉਂਦੀ ਆ, ਉਹ ਖਤਮ ਹੋ ਗਈ ਮੇਰੇ ਕੋਲ। ਆਹ ਮਲਾਈ ਚਾਂਪ ਹੈ ਜੀ, ਆਹ Paneer Tikka ਹੈ ਜੀ।
ਓਕੇ ਜੀ। ਅੱਛਾ ਜੀ। ਵਾਹ ਜੀ ਵਾਹ।
ਹਾਂਜੀ, ਮਸ਼ਰੂਮ ਟਿੱਕਾ ਵੀ ਹੁੰਦਾ, ਉਹ ਖਤਮ ਹੋ ਗਿਆ ਜੀ।
ਅੱਛਾ, ਉਹ ਖਤਮ ਹੋ ਗਿਆ ਓਕੇ। ਤੇ ਬਾਈ ਟਾਈਮਿੰਗ ਕੀ ਹੁੰਦੀ ਆ?
ਟਾਈਮਿੰਗ 3 ਵਜੇ ਆ ਜਾਂਦਾ ਜੀ ਮੈਂ।
3 ਵਜੇ ਤੋਂ ਲੈ ਕੇ ਰਾਤ ਜਦ ਤੱਕ ਮੁੱਕਦੀ ਨਹੀਂ?
ਹਾਂਜੀ। ਨਹੀਂ, ਉਹ ਤੇ ਮਹਾਰਾਜ ਦੀ ਕਿਰਪਾ ਨਾਲ ਕਿਸੇ ਵੇਲੇ 8 ਵਜੇ ਮੈਂ ਵਿਹਲਾ ਹੋ ਕੇ ਚੱਲ ਜਾਂਦਾ, 7:30 ਵਜੇ ਚੱਲ ਜਾਂਦਾ।
ਨਹੀਂ, ਵੈਸੇ ਇਹ ਤਾਂ ਗੱਲ ਪੱਕੀ ਆ ਵੀ ਤੁਹਾਡੇ ਕੋਲ ਪਹਿਲਾਂ ਫੋਨ ਕਰਕੇ ਆਉਣਾ ਪੈਂਦਾ ਵੀ ਭਾਈ ਤੁਹਾਡੇ ਕੋਲ ਚਾਪ ਹੈਗੀ ਕਿ ਨਹੀਂ ਹੈਗੀ।
ਬਿਲਕੁਲ ਬਿਲਕੁਲ। ਚਲੋ ਇਹ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ।
ਕੀ ਬਾਤ ਹੈ ਜੀ।
ਹਾਂ, ਗੁਰੂ ਮਹਾਰਾਜ ਦੀ ਕਿਰਪਾ।
ਤੇ ਬਾਈ ਫਿਰ ਹੁਣ ਜਿੱਦਾਂ ਅੱਜ ਕੱਲ੍ਹ ਇਹ ਰੌਲੇ ਚੱਲਦੇ ਨੇ, ਕੋਈ ਕਹਿ ਦਿੰਦਾ ਜੀ ਮੇਰੀ ਚਾਂਪ ਵਧੀਆ ਤੇ ਮੇਰੀ ਚਾਂਪ ਵਧੀਆ, ਫਿਰ ਚਾਂਪ ਦੀ ਪਛਾਣ ਕੀ ਕਰੀਏ?
ਪਰ ਭਾਜੀ ਪਛਾਣ ਇਹ ਹੈ, ਜਿੰਨੇ ਚਿਰ ਤੁਸੀਂ ਆ ਕੇ ਵਿਜ਼ਿਟ ਕਰਕੇ ਖਾਓਗੇ ਨਹੀਂ, ਦੱਸੋਗੇ ਨਹੀਂ, ਸਾਨੂੰ ਕਿੱਦਾਂ ਪਤਾ ਲੱਗੂਗਾ?
ਹੂੰ
ਠੀਕ ਹੈ ਨਹੀਂ?
ਹੂੰ
ਹੁਣ ਆਪਾਂ ਰੋਲਾ ਪਾਈ ਜੀ, ਹਾਂ, ਘੁਮਿਆਰੀ ਤੇ ਆਪਣੇ ਭਾਂਡੇ ਨੂੰ ਕਹਿੰਦੀ ਹਾਂ ਮੇਰਾ ਭਾਂਡਾ ਵਧੀਆ।
ਹੂੰ, ਬਿਲਕੁਲ।
ਠੀਕ ਹੈ ਜੀ, ਇਹ ਖਾਧੇ ਹੀ ਪਤਾ ਨਹੀਂ ਮੇਰੀ ਚਾਹ ਵਧੀਆ, ਪਰ ਖਾ ਖਾ ਅਸੀਂ ਇਹ ਨਹੀਂ ਕਹਿੰਦੇ, ਤੁਹਾਡਾ ਦਿਲ ਕਰਦਾ ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ ਖਾ ਕੇ ਦੇਖੋ, ਤੁਸੀਂ ਆਪ ਦੱਸੋ ਵੀ ਇਹ ਗਲਤ ਹੈ ਜਾਂ ਸਹੀ ਹੈ ਜਾਂ ਟੇਸਟ ਕੀ ਹੈ ਕੀ ਨਹੀਂ।
ਹਾਂ, ਸਾਰੇ ਕਹਿਣਗੇ ਮੇਰਾ ਚਾਂਪ ਵਧੀਆ, ਮੇਰੀ ਚਾਂਪ ਵਧੀਆ, ਪਰ ਰਿਐਲਿਟੀ ਕੀ ਆ ਉਹ ਪਤਾ ਲੱਗੂ। ਜੀ, ਕੀ ਬਾਤ ਹੈ।
ਮੈਂ ਈਵਨ ਸੋਸਾਂ ਵੀ ਜਿਹੜੀਆਂ ਮੈਂ ਖੁਦ ਤਿਆਰ ਕਰਦਾ, ਮੈਂ ਬਜ਼ਾਰੀ ਕੋਈ ਸੋਸ ਵੀ ਨਹੀਂ ਵਰਤਦਾ।
ਤੁਹਾਨੂੰ ਇੱਕ ਗੱਲ ਦਾ ਪਤਾ ਨਾ, ਮੈਂ ਅੱਜ ਤੱਕ ਕਦੀ ਚਾਂਪ ਖਾਂਦਾ ਨਹੀਂ, ਜੇ ਚਾਂਪ ਖਾਂਦਾ ਮੈਂ ਤੁਹਾਡੇ ਕੋਲ ਆ ਕੇ ਖਾਂਦਾ ਆ।
ਉਹ ਤਾਂ ਤੁਹਾਡੀ ਇੱਕਦਮ ਕੀ ਕਹਿਣਾ, ਮੈਂ ਦਿਲੋਂ ਧੰਨਵਾਦ ਕਰਦਾ ਤੁਹਾਡਾ।
ਮੈਨੂੰ ਲੱਗਦਾ ਵੀ ਮੈਂ ਦੂਜੀ ਵੀਡੀਓ ਸ਼ੂਟ ਕੀਤੀ ਹੋਣੀ ਹੈ ਜਿਹੜੀ ਮੈਂ ਖੰਨੇ ਫੌਜੀਆਂ ਵਾਲੇ ਦੀ ਕੀਤੀ ਸੀ।
ਮੈਂ ਤੁਹਾਨੂੰ ਇੱਕ ਨਾ ਮੈਂ ਇੱਕ ਰਿਐਲਿਟੀ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਆ।
ਜੀ।
ਮੈਂ ਅੱਜ ਤੱਕ ਕਿਸੇ ਬਲੌਗਰ ਨਾਲ ਗੱਲ ਨਹੀਂ ਕੀਤੀ, ਕਿਸੇ ਨਾਲ ਵੀ ਨਹੀਂ ਕੀਤੀ ਮੈਂ। ਔਰ ਮੈਂ ਤੁਹਾਨੂੰ ਦੱਸਣ ਲੱਗਾ ਸਿਰਫ ਗੁਰਪ੍ਰੀਤ ਜੀ ਕਿ ਮੇਰੇ ਕੋਲ ਇੱਕ ਕਸਟਮਰ ਹੈ, ਪਿੰਦਰ ਪੰਡੋਰੀ ਦਾ ਨਾਮ ਸ਼ਾਇਦ ਤੁਸੀਂ ਸੁਣਿਆ ਹੋਵੇਗਾ।
ਹਾਂ ਬਿਲਕੁਲ। ਜੀ।
ਉਹਨਾਂ ਦੇ ਬੇਟੇ ਇੱਥੇ ਆਉਂਦੇ ਸੀਗੇ, ਉਹ ਕਬੱਡੀ ਦੇ ਪਲੇਅਰ ਹੈ।
ਅੱਛਾ ਜੀ। ਹੂੰ।
ਉਹਨਾਂ ਦੇ ਨਾਲ 3-4 ਜਾਣੇ ਹੋਰ ਆਏ ਤੇ ਉਹ ਦੂਜੇ ਨੂੰ ਕੰਪੈਲ ਕਰਦੇ ਸੀ ਵੀ ਸਰਦਾਰ ਜੀ ਕੋਲ ਚਾਂਪ ਖਾਣੀ। ਉਹ ਕਹਿੰਦੇ ਮੈਂ ਨਹੀਂ ਖਾਣੀ, ਕਿਉਂਕਿ ਮੈਂ ਜਿੰਨੀ ਵਾਰੀ ਚਾਂਪ ਖਾਧੀ ਮੇਰਾ ਪੇਟ ਖਰਾਬ ਹੋ ਗਿਆ।
ਅੱਛਾ। ਅੱਛਾ।
ਤੇ ਮੈਂ ਕਿਹਾ ਜੀ ਇੱਦਾਂ ਆ ਵੀ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਿਰਫ ਹਾਫ ਲੈ ਜਾਓ ਤੁਸੀਂ, ਹਾਫ ਚਾਂਪ ਲੈ ਜਾਓ।
ਅੱਛਾ
ਹਾਫ ਚਾਂਪ ਲੈ ਗਏ ਸਰ, ਤੁਸੀਂ ਯਕੀਨ ਮੰਨਿਓ ਉਹਨਾਂ ਦੀਆਂ 8-8 ਪਲੇਟਾਂ ਇੱਥੋਂ ਜਾਂਦੀਆਂ ਫੋਨ ਕਰਕੇ, ਪਹਿਲਾਂ ਹੀ ਫੋਨ ਕਰ ਦਿੰਦੇ ਆ।
ਜੀ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ।
ਉਹ ਕਹਿੰਦੇ ਚਾਂਪ ਤੁਹਾਡੀ ਹੈ।
ਵਾਹ ਜੀ ਵਾਹ, ਬਿਲਕੁਲ ਭਾਜੀ ਬਿਲਕੁਲ।
ਮੈਂ ਆਪਣੇ ਮੂੰਹੋਂ ਆਪਣੀ ਤਾਰੀਫ ਨਹੀਂ ਕਰਦਾ, ਪਰ ਤੁਸੀਂ ਕਦੇ ਵੀ ਉਹਨਾਂ ਨੂੰ ਪੁੱਛ ਸਕਦੇ ਹੋ।
ਬਿਲਕੁਲ। ਨਹੀਂ, ਮੈਨੂੰ ਲੱਗਦਾ ਮੇਰੇ ਚੈਨਲ ਦੇ ਦੋ ਵਲੌਗ ਪਹਿਲਾਂ ਤੁਹਾਡੇ ਸ਼ੂਟ ਕੀਤੇ ਸੀ ਮੈਂ, ਤੇ ਉਸ ਤੋਂ ਬਾਅਦ ਵਿੱਚ ਮੈਂ ਇੱਕ ਵਲੌਗ ਅਲੱਗ ਸ਼ੂਟ ਕੀਤਾ ਸੀ, ਉਹ ਕੀਤਾ ਸੀ ਮੈਂ ਖੰਨੇ, ਜਿਹੜੇ ਮੈਂ ਚਾਂਪ ਟਰਾਈ ਕੀਤੀ ਆ।
ਬਿਲਕੁਲ ਜੀ, ਹਾਂਜੀ।
ਪਰ ਉਸ ਤੋਂ ਬਾਅਦ ਜੇ ਮੈਂ ਤੁਹਾਡੇ ਕੋਲ ਚਾਂਪ ਦੀ ਫੁੱਲ ਪਲੇਟ ਖਾ ਕੇ ਜਾਂਦਾ ਤਾਂ ਉਹ ਤੁਹਾਡੀ ਖਾਂਦਾ, ਕਿਸੇ ਹੋਰ ਤੋਂ ਮੇਰੇ ਕੋਲ ਖਾਧੀ ਨਹੀਂ ਜਾਂਦੀ।
ਉਹ ਫਿਰ ਇਦਾਂ ਹੁੰਦਾ ਨਾ ਗੁਰਪ੍ਰੀਤ ਜੀ, ਉਹ ਮੈਦਾ ਫੁੱਲੇਗਾ ਅੰਦਰ ਜਾ ਕੇ, ਤੁਹਾਨੂੰ ਪਤਾ ਹੀ ਹੈ, ਸੋਇਆ ਤੇ ਫਿਰ ਸੋਇਆ ਹੀ ਹੈ।
ਬਿਲਕੁਲ।
ਇੱਕ ਮਹਾਰਾਜ ਦੀ ਕਿਰਪਾ ਸਮਝ ਲਓ, ਬਾਣੀ ਦਾ ਅਸਰ ਸਮਝ ਲਓ, ਕੁਝ ਵੀ ਸਮਝ ਲਓ ਵੀ ਬੜੀ ਕਿਰਪਾ ਆ।
ਹੂੰ ਹੂੰ। ਕਿਆ ਬਾਤ ਹੈ, ਬਿਲਕੁਲ।
ਹਾਂ
ਅੱਛਾ, ਹੁਣ ਇੱਕ ਗੱਲ ਹੋਰ ਵੀ ਆ ਕਿ ਪਨੀਰ ਦਾ ਬੜਾ ਰੌਲਾ ਚੱਲਦਾ ਆ ਨੂਰ ਮਹਿਲ ਪਿੱਛੇ ਜੇ ਸਾਡੀ ਵੀਡੀਓ ਤੇ ਬੜਾ ਪਿਆ ਸੀ ਵੀ ਨਕਲੀ ਪਨੀਰ ਆ, ਅੱਛਾ, ਤੁਸੀਂ ਪਨੀਰ ਕਿੱਥੋਂ ਲੈਂਦੇ ਹੋ ਨੂਰਮਹਿਲ ਨਕੋਦਰੋਂ?
ਜੀ, ਅੱਛਾ ਜੀ। ਮੈਂ ਜੀ ਆਰਵ ਡੈਰੀ ਆ, ਲਾਲ ਬਾਦਸ਼ਾਹ ਡੇਰੇ ਦੇ ਬਿਲਕੁਲ ਨਾਲ, ਉਹਨਾਂ ਦੇ ਅੰਦਰ ਬਣਦਾ ਆ ਸਾਰਾ ਸਮਾਨ ਜੀ।
ਅੱਛਾ। ਅੱਛਾ ਜੀ,
ਮੈਂ ਖੁਦ ਦੇਖਦਾ ਆ, ਉਹਨਾਂ ਦੀ ਬਰਫੀ, ਉਹਨਾਂ ਦਾ ਕਰੀਮ, ਉਹਨਾਂ ਦਾ ਦਹੀਂ, ਸਭ ਕੁਝ ਬੈਸਟ ਆ।
ਓਕੇ। ਅੱਛਾ, ਮਤਲਬ ਅੱਖਾਂ ਮੀਟ ਕੇ ਅਸੀਂ ਪਨੀਰ ਟਰਾਈ ਕਰ ਸਕਦੇ ਹਾਂ।
ਹਾਂ, ਮੈਂ ਲੈ ਸਕਦਾ ਹਾਂ ਜੀ, ਮੈਨੂੰ ਤਾਂ ਬਲੀਵ ਆ। ਬਾਕੀ ਤੁਸੀਂ ਖਾਓਗੇ ਤਾਂ ਤੁਹਾਨੂੰ ਪਤਾ ਲੱਗ ਜਾਣਾ। ਕਸਟਮਰ ਕਹਿੰਦਾ ਆ, ਹੁਣ ਕੱਲ੍ਹ ਮੇਰੇ ਕੋਲ ਪਨੀਰ ਖਤਮ ਹੋ ਗਿਆ ਸੀ, ਮੈਂ ਗਾਹਕ ਮੋੜ ਦਿੱਤੇ, ਉਹ ਕਹਿੰਦੇ ਜੀ ਇੱਥੋਂ ਲੈ ਆਓ।
ਹਾਂਜੀ।
ਮੈਂ ਕਿਹਾ ਜੀ ਨਹੀਂ, ਮੈਂ ਇੱਥੋਂ ਲਿਆ ਕੇ ਨਹੀਂ ਬਣਾ ਸਕਦਾ, ਮੈਂ ਉੱਥੋਂ ਹੀ ਲੈਣਾ, ਮੈਂ ਉੱਥੋਂ ਹੀ ਲਿਆ ਕੇ ਤੁਹਾਨੂੰ ਖਵਾਊਂਗਾ, ਕਿਉਂਕਿ ਟੇਸਟ ਉਹੀ ਆਉਣਾ ਵਾ।
ਅੱਛਾ।
ਜੇ ਮੈਂ ਬਾਹਰੋਂ ਲੈਣਾ ਉਹ ਟੇਸਟ ਨਹੀਂ ਬਣਨਾ।
ਕਿਆ ਬਾਤ ਹੈ ਭਾਜੀ। ਤੇ ਭਾਜੀ ਅੱਜ ਫਿਰ ਕੀ ਖਿਲਾ ਰਹੇ ਹੋ?
ਜੋ ਤੁਹਾਡੀ ਇੱਛਾ, ਜੇ ਪਨੀਰ ਕਹਿੰਦਾ ਮੈਂ ਪਨੀਰ ਖਵਾ ਦਿੰਦਾ ਜੀ।
ਨਹੀਂ, ਤੁਸੀਂ ਜੋ ਵੀ ਖਵਾਉਣਾ, ਤੁਸੀਂ ਆਪਣੀ ਇੱਛਾ ਨਾਲ ਜਿਹੜੀ ਵਧੀਆ ਚੀਜ਼ ਮੈਨੂੰ ਸਾਨੂੰ ਉਹ ਖਵਾਓ, ਕਿਉਂਕਿ ਤੁਹਾਡੇ ਕੋਲੋਂ ਅਸੀਂ ਡਿਮਾਂਡ ਕੀਤੀ ਨਹੀਂ ਕਦੀ ਵੀ।
ਠੀਕ ਹੈ ਜੀ।
ਹਾਂਜੀ ਭਾਜੀ।
ਮੈਂ ਕਿਹਾ ਮਿਕਸ ਚਾਪ ਲਗਾ ਰਿਹਾ ਤੁਹਾਡੇ ਲਈ।
ਅੱਛਾ, ਮੇਰੇ ਲਈ ਲਾ ਰਿਹਾ ਮਿਕਸ ਚਾਂਪ।
ਹਾਂਜੀ,
ਓਕੇ ਜੀ, ਕਿੰਨੇ ਪੀਸ ਹੁੰਦੇ ਇਹਦੇ ਵਿੱਚ? 3 ਤੇ 3 6 ਪੀਸ ਹੁੰਦੇ ਨੇ।
6 ਪੀਸ ਹੁੰਦੇ ਆ ਜੀ।
ਇਹ ਹਾਫ ਪਲੇਟ ਹੁੰਦੀ ਹੈ ਇਹ?
ਹਾਫ ਹਾਫ
ਤੇ ਹਾਫ ਪਲੇਟ ਦਾ ਕੀ ਪ੍ਰਾਈਸ ਹੈ?
100।
100 ਤੇ ਫੁੱਲ ਦਾ 200?
200। ਹਾਂਜੀ
200 ਹੈ ਨਾ? ਕਿਆ ਬਾਤ ਹੈ। ਅੱਛਾ, ਤੁਸੀਂ ਬਣਾਉਂਦੇ ਵੀ ਮੱਖਣ ਦੇ ਨਾਲ ਹੀ ਹੈ ਮੈਨੂੰ ਲੱਗਦਾ ਨਾ?
ਬਿਲਕੁਲ, ਅਮੁਲ ਦਾ ਮੱਖਣ, ਅਮੁਲ ਦੀ ਕਰੀਮ।
ਅਮੂਲ ਦਾ ਮੱਖਣ। ਕਿਆ ਬਾਤ ਹੈ। ਅੱਛਾ, ਕਈ ਵੇਲੇ ਬੰਦੇ ਗੈਸ ਤੇ ਵੀ ਬਣਾਉਂਦੇ ਨੇ।
ਨਹੀਂ, ਉਹ ਸਮੋਕੀ ਫਲੇਵਰ ਨਹੀਂ ਆਣਾ, ਇੱਥੇ ਫਲੇਵਰ ਆਉਂਦਾ।
ਹਾਂ ਬਿਲਕੁਲ। ਆਹ ਭੱਠੀ ਦਿਖਾ ਦਾਂ ਤੁਹਾਨੂੰ ਬਾਈ ਹੁਣਾਂ ਦੀ। ਇੱਥੇ ਬਾਈ ਹੁਣਾਂ ਦਾ ਜਿਹੜਾ ਪ੍ਰੋਪਰ ਇਹਦੇ ਵਿੱਚ ਫਲੇਵਰ, ਸਮੋਕੀ ਫਲੇਵਰ ਆਉਂਦਾ ਨਾ ਕੋਲਿਆਂ ਦਾ, ਉਹ ਅਲੱਗ ਹੀ ਆਉਂਦਾ ਜੀ। ਕਿਆ ਬਾਤ ਹੈ ਬਾਈ, ਜਲਦੀ ਕਰ ਦਿਓ ਹੁਣ ਫਿਰ, ਸਾਨੂੰ ਭੁੱਖ ਅੱਗੇ ਬੜੀ ਲੱਗੀ ਹੋਈ ਆ। ਤੇ ਅੱਛਾ, ਬਾਈ ਹੁਣਾਂ ਕੋਲ ਇੰਨੀ ਆ ਵੀ ਲਗਭਗ ਕਸਟਮਰ ਦੀ ਵਿਜ਼ਿਟ ਇੰਨੀ ਕਿਹਾ ਵੀ ਬਾਈ ਛੱਡ ਗੱਲਾਂ ਦਿਓ, ਕਿਉਂਕਿ ਲੋਕ ਪਿਆਰ ਹੀ ਬਾਈ ਨੂੰ ਇੰਨਾ ਕਰਦੇ ਆ ਵੀ ਬਹੁਤ ਵਧੀਆ। ਬਾਈ ਹੁਣ ਤੱਕ ਆਈਡੀਆ ਤੁਹਾਨੂੰ ਕਿੰਨੇ ਆ ਜਿਹੜੀਆਂ ਹੈਗੀਆਂ ਤੁਹਾਡੇ ਕੋਲ ਲਗਭਗ 6 ਤੇ 4 10 ਤੇ ਲਗਭਗ 20 25 ਤੁਹਾਡੇ ਕੋਲ ਰਹਿ ਗਈਆਂ ਨਾ ਇਹ?
ਬਸ ਜੀ ਬਿਲਕੁਲ, ਆਹ ਡੱਬੇ ਮੇਰੇ ਵਿਹਲੇ ਆ ਜੀ।
ਅੱਛਾ।
ਆਹ ਦੇਖੋ, ਇਹਦੇ ਵਿੱਚ ਥੋੜੀ ਜਿਹੀ ਪਈ ਹੈ ਔਰ ਇਹਦੇ ਵਿੱਚ ਬਿਲਕੁਲ ਹੀ ਹੈ ਨਹੀਂ ਗੀ, ਫਿਨਿਸ਼ ਹੀ ਆ।
ਅੱਛਾ। ਅੱਛਾ, ਖਤਮ ਆ ਬਿਲਕੁਲ।
ਹਾਂਜੀ,
ਕਿਆ ਬਾਤ ਹੈ ਭਾਜੀ।
ਪਰ ਸਾਨੂੰ ਸੰਤੁਸ਼ਟੀ ਆ, ਜਿੰਨਾ ਸਮਾਨ ਵੇਚਦੇ ਆ ਸਾਨੂੰ ਉਹਨੇ ਨਾਲ ਸੰਤੁਸ਼ਟੀ ਸਾਨੂੰ।
ਭਾਜੀ ਗਿਣ ਕੇ ਲਿਆਉਂਦੇ ਪਲੇਟਾਂ ਕਿ ਸਿਰਫ ਵੈਸੇ ਹੀ ਹਾਂ ਵੀ ਇੰਨੀਆਂ ਪਲੇਟਾਂ ਹੋਣੀਆਂ ਨੇ?
ਪਤਾ ਗੱਲ ਕੀ ਹੈ ਵੀਰ ਜੀ, ਓਨੀ ਬਣਾਈ ਦੀ ਫਰੈਸ਼ ਜਿੰਨੀ ਕੋ ਕਸਟਮਰ ਨੂੰ ਚਾਹੀਦੀ ਆ।
ਜਿੰਨੀ ਕੁ ਚਾਹੀਦੀ ਆ?
ਹਾਂ, ਮੈਂ ਦੂਜੇ ਦਿਨ ਵਾਲਾ ਕੰਮ ਨਹੀਂ ਹੈਗਾ। ਜੇ ਬਚ ਗਈ ਤੇ ਮੈਨੂੰ ਉਹ ਡਸਟਬਿਨ 'ਚ ਸਿੱਟਣੀ ਮਨਜ਼ੂਰ ਆ, ਪਰ ਮੈਂ ਗਾਹਕ ਨੂੰ ਨਹੀਂ ਦਿੰਦਾ।
ਗਾਹਕ ਨੂੰ ਦਿੰਦਾ। ਕਿਆ ਬਾਤ ਹੈ ਭਾਜੀ। ਤੁਸੀਂ ਦੇਖ ਸਕਦੇ ਹੋ ਵੀ ਚਾਂਪ ਬਣਾਉਂਦੇ ਕਿਵੇਂ ਨੇ ਬਾਈ ਹੁਣੀ। ਐਨ ਐਨ ਕੋਲਿਆਂ ਦੇ ਉੱਤੇ ਐਨ ਚੰਗੀ ਤਰੀਕੇ ਨਾਲ ਇਹਨੂੰ ਰਾੜਦੇ ਨੇ ਪਹਿਲਾਂ, ਤੇ ਉਦੋਂ ਬਾਅਦ ਦੇ ਵਿੱਚ ਕਰੀਮਾਂ ਦੇ ਨਾਲ ਇਹਨੂੰ ਮਿਕਸ ਕਰਦੇ ਨੇ ਤੇ ਪੂਰਾ ਜ਼ਬਰਦਸਤ ਤਰੀਕੇ ਨਾਲ ਫਿਰ ਦਿੰਦੇ ਨੇ ਪਲੇਟ 'ਚ ਸਜਾ ਕੇ।
100 ਭਾਜੀ, ਸ਼ੁਕਰੀਆ।
ਭਾਜੀ ਕਿੰਨਾ ਟਾਈਮ ਲੱਗਣਾ ਇਹਨੂੰ ਹੋਰ ਅਜੇ?
2 ਕੁ ਮਿੰਟ ਬਸ ਵੀਰ ਜੀ।
2 ਕੁ ਮਿੰਟ। ਓਕੇ। ਤੇ ਭਾਜੀ ਜਦ ਤੱਕ ਵੀ ਸਾਨੂੰ ਇਹ ਦੱਸ ਦਿਓ ਵੀ ਆਉਣਾ ਕਿੱਥੇ ਆ, ਐਡਰੈਸ ਦੱਸ ਦਿਓ ਇੱਕ ਵਾਰੀ।
ਐਡਰੈਸ ਵੀਰ ਜੀ, ਜੇ ਤੁਸੀਂ ਬੱਸ ਸਟੈਂਡ ਵੱਲੋਂ ਨਕੋਦਰੋਂ ਆ ਰਹੇ ਹੋ ਤਾਂ ਅੰਬੇਦਕਰ ਚੌਂਕ ਤੋਂ ਨੂਰਮਹਿਲ ਰੋਡ ਤੇ, ਜੇ ਨੂਰਮਹਿਲ ਰੋਡ ਵੱਲ ਦੀ ਆ ਰਹੇ ਹੋ ਤਾਂ ਤੁਹਾਡਾ ਅੰਬੇਦਕਰ ਚੌਂਕ ਦੇ ਕੋਲ।
ਜੀ। ਤੇ ਬੈਂਕ ਹੈਗੀ ਆ ਇਹ ਕੈਪੀਟਲ ਬੈਂਕ।
ਹਾਂ, ਕੈਪੀਟਲ ਬੈਂਕ ਨਜ਼ਦੀਕ ਜੰਡੂ ਹਲਾਂ ਵਾਲੇ।
ਕਿਆ ਬਾਤ ਹੈ ਜੀ। ਆ ਜੀ ਆ ਗਿਆ ਸੌਸ। ਭਾਜੀ ਸੌਸ ਕਿਹੜੀ ਕਿਹੜੀ ਹੈ ਇਹ?
ਆਹ ਮਸਟਰਡ ਹੈ ਜੀ, ਔਰ ਆਹ ਹੋ ਗਈ ਤੰਦੂਰੀ ਜੀ।
ਅੱਛਾ, ਮਤਲਬ ਸੌਸ ਵਧਾਤੀ।
ਜੀ, ਔਰ ਆਹ ਹੈਗੀ ਹੈ ਜੀ ਮਿੰਟ ਸੌਸ।
ਕਿਆ ਬਾਤ ਹੈ। ਗ੍ਰੀਨ ਵਾਲੀ।
ਤੇ ਲਓ ਜੀ, ਆ ਹੋ ਗਈ ਸਾਡੀ ਚਾਂਪ ਰੈਡੀ। ਤੇ ਬਾਈ, ਕਿਹੜੀ ਚਾਂਪ ਹੈ ਕਿ ਮਿਕਸ ਚਾਂਪ ਹੈ ਇਹ?
ਮਿਕਸ ਜੀ, ਮਿਕਸ।
ਓਕੇ, ਕੀ ਬਾਤ। ਲਓ ਜੀ, ਇਧਰ ਗਿਆ ਪਿਆਜ਼ ਤੇ ਨਾਲ ਇਹਦੇ ਵਿੱਚ ਹੁਣ ਭਾਈ ਹੋਰ ਕੀ ਕੀ ਐਡ ਕਰਨੇ ਹੋ?
ਇਹ ਅਜੇ ਚਾਹੇਗਾ ਜੀ ਤੰਦੂਰੀ ਮਸਾਲਾ।
ਅੱਛਾ,
ਆਹ ਹੋ ਗਿਆ ਚਾਟ ਮਸਾਲਾ ਜੀ।
ਓਕੇ, ਵਾਹ ਜੀ ਵਾਹ,
ਆਹ ਬਟਰ ਆ ਗਿਆ ਜੀ। ਆਹ ਆ ਗਿਆ ਤੁਹਾਡੀ ਅਮੂਲ ਦੀ ਕਰੀਮ।
ਕੀ ਬਾਤ ਹੈ ਭਾਜੀ। ਭਾਈ, ਦੇਸੀ ਘਿਓ ਵੀ ਪੈ ਸਕਦਾ ਇਹ 'ਚ?
ਪੈ ਸਕਦਾ ਵਾ ਕੁਆਂਟੀਟੀ, ਫਿਰ ਉਹ ਇੱਦਾਂ ਆ ਕੁਆਂਟੀਟੀ ਵੀ ਘੱਟ ਜਾਏਗੀ ਜਾਂ ਫਿਰ ਮੈਨੂੰ ਕੁਝ ਨਾ ਕੁਝ ਕਰਨਾ ਪਊਗਾ, ਰੇਟ ਵਧੂਗਾ।
ਰੇਟ ਵਧੂਗਾ, ਰੇਟ ਵਧੂਗਾ, ਕਿਉਂਕਿ ਖੰਨੇ ਮੈਂ ਖਾਧੀ ਸੀ ਦੇਸੀ ਘਿਓ ਵਾਲੀ ਚਾਂਪ।
ਜੀ।
ਹਾਂਜੀ ਭਾਜੀ, ਹੋ ਗਈ ਤਿਆਰ ਜੀ?
ਜੀ ਗੁਰਪ੍ਰੀਤ ਭਾਜੀ,
ਕੀ ਬਾਤ ਹੈ ਜੀ। ਲਓ ਜੀ, ਸਾਡੀ ਚਾਂਪ ਹੋ ਗਈ ਰੈਡੀ ਤੇ ਹੁਣ ਆਪਣਾ ਆ ਗਿਆ ਜੀ ਸਭ ਤੋਂ ਫੇਵਰੇਟ ਟਾਈਮ ਇਹਨੂੰ ਟੇਸਟ ਕਰਨ ਦਾ। ਤੇ ਹੁਣ ਗੱਲ ਆ ਗਈ ਵੀ ਭਾਈ ਸਾਡੇ ਕੋਲ ਕੈਮਰਾ ਫੜਨ ਦੀ। ਭਾਈ, ਕੈਮਰਾ ਪਲੀਜ਼ ਫੜੋਗੇ? ਤੇ ਇਧਰ ਬਾਈ ਹੁਣੀ ਸਾਡੇ ਨਾਲ ਨੇ, ਕਿਉਂਕਿ ਬਾਈ ਹੁਣਾਂ ਦੀ ਚਾਂਪ ਨਾ ਸਾਨੂੰ ਸਭ ਤੋਂ ਜ਼ਿਆਦਾ ਪਸੰਦ ਕਿਉਂ ਆ? ਕਿਉਂਕਿ ਇੱਕ ਤਾਂ ਸਾਬਤ ਸੂਰਤ ਨੇ, ਇੱਕ ਸਾਡੇ ਸਰਦਾਰ ਨੇ, ਸਾਡੇ ਪੰਜਾਬੀ ਭਰਾ ਨੇ, ਤੇ ਸਾਨੂੰ ਲੋੜ ਆ ਸਾਨੂੰ ਆਪਣੇ ਪੰਜਾਬੀ ਭਰਾਵਾਂ ਨੂੰ ਪ੍ਰਮੋਟ ਕਰਨ ਦੀ, ਅੱਗੇ ਲੈ ਕੇ ਆਉਣ ਦੀ। ਤੇ ਹੁਣ ਵਾਰੀ ਆ ਗਈ, ਸੌਰੀ, ਹੁਣ ਵਾਰੀ ਆ ਗਈ ਟੇਸਟਿੰਗ ਦੀ। ਬਾਈ, ਕਿਹੜੀ ਸੌਸ ਨਾਲ ਟੇਸਟ ਕਰੀਏ?
ਤੁਸੀਂ ਮਿੰਟ ਲਾਓ ਪਹਿਲਾਂ।
ਕੀ ਬਾਤ ਹੈ ਜੀ। ਓਹ, ਜਿੱਥੇ ਮਰਜ਼ੀ ਚਾਂਪ ਟਰਾਈ ਕਰ ਲਓ, ਪਰ ਜੋ ਸਵਾਦ ਬਾਈ ਹੁਣਾਂ ਕੋਲ ਆ ਨਾ, ਉਹ ਕਿਤੇ ਨਹੀਂ ਹੈਗਾ।
ਇਹ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਗੁਰੂ ਸਾਹਿਬ ਦੀ।
ਵਾਕਈ ਭਾਜੀ, ਵਾਕਈ ਜੋ ਤੁਹਾਡਾ ਪਿਆਰ ਤੁਸੀਂ ਦਿੰਦੇ ਹੋ ਨਾ, ਉਹ ਵਾਕਈ ਉਹ ਚੀਜ਼ ਹੈਗੀ ਆ।
ਹਾਂਜੀ, Paneer Tikka ਹਾਫ ਕਰ ਦਈਏ, ਕੋਈ ਗੱਲ ਨਹੀਂ।
ਓਹ, ਤੇ ਜਦ ਤੱਕ ਅਸੀਂ ਆਪਣੀ ਪਲੇਟ ਫਿਨਿਸ਼ ਕਰਦੇ, ਤਦ ਤੱਕ ਤੁਸੀਂ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਕਿ ਤੁਸੀਂ ਬਾਈ ਹੁਣਾਂ ਦੀ, ਤੁਹਾਨੂੰ ਬਾਈ ਦੀ ਕਿਹੜੀ ਚਾਂਪ ਪਸੰਦ ਆ, ਕਿਹੜੀ ਤੁਹਾਨੂੰ ਸਭ ਤੋਂ ਜ਼ਿਆਦਾ ਫੇਵਰਟ ਆ। ਤੇ ਇਸ ਕਰਕੇ ਤਦ ਤੱਕ ਅਸੀਂ ਆਪਣੀ ਪਲੇਟ ਖਤਮ ਕਰਦੇ ਹਾਂ। ਤਦ ਤੱਕ ਹੁਣ ਮਿਲਾਂਗੇ ਅਗਲੇ ਵਲੌਗ ਦੇ ਵਿੱਚ। Thank you so much.